ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜੀਆਂ Punjab Agriculture university ਵਿੱਚ ਨਾ ਪੋਸਟਾਂ ਆਈਆਂ ਨੇ ਡਰਾਈਵਰਾਂ ਦੀਆਂ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਹ ਪੋਸਟਾਂ ਬਾਰ੍ਹਵੀਂ ਬੇਸ 'ਤੇ ਆਈਆਂ ਨੇ ਅਤੇ ਇਹਦੇ ਵਿੱਚ ਲਾਇਸੈਂਸ ਚਾਹੀਦਾ ਗਾ ਲਾਈਟ, ਅਤੇ ਬਾਕੀ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਦਿੰਦੇ ਹੈਗੇ। ਚਲੋ ਆਪਾਂ ਸਿੱਧੀ ਵੈਬਸਾਈਟ 'ਤੇ ਚੱਲਦੇ ਹਾਂ। ਪਹਿਲਾਂ ਦੇਖੋ, ਆਹ ਵੈਬਸਾਈਟ ਹੈਗੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ। ਦੇਖੋ, ਇਹਦੇ ਵਿੱਚ ਨੋਟੀਫਿਕੇਸ਼ਨ ਆਇਆ ਹੈਗਾ। ਇਹਦੇ ਵਿੱਚ ਦੇਖੋ ਲਿਖਿਆ ਹੋਇਆ, ਕਾਰ ਜੀਪ ਆਪਰੇਟਰ ਚਾਹੀਦੇ ਨੇਗੇ। ਇਹ ਪੋਸਟਾਂ ਦੀ ਜਿਹੜੀ ਤਰੀਕ ਹੈਗੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ, ਜਿਹੜੀ ਲਾਸਟ ਡੇਟ ਹੈਗੀ। ਚਲੋ ਆਪਾਂ ਤੁਹਾਨੂੰ ਇਹਦੀ ਪੂਰੀ ਡਿਟੇਲ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਜਿਹੜੇ ਜਿਹੜੇ ਇਹਦੇ ਵਿੱਚ ਡਰਾਈਵਰ ਰੱਖਣੇ ਆ, ਉਹਨਾਂ ਦੀ ਤਨਖਾਹ ਨਾ ਤੇਰ੍ਹਾਂ ਹਜ਼ਾਰ ਸਤਾਹਠ ਰੁਪਏ ਪਲੱਸ ਅੱਠ ਸੌ ਰੁਪਏ ਐਡੀਸ਼ਨਲ ਹੋਊਗਾ। ਇਹ ਪੋਸਟਾਂ ਜਿਹੜੀਆਂ ਗੁਰਦਾਸਪੁਰ ਨੇਗੀਆਂ। ਇਹਦੇ ਪੋਸਟ ਲਈ ਭਰਨ ਲਈ ਤੁਹਾਨੂੰ ਕੀ ਕੀ ਚਾਹੀਦਾ? ਦੇਖੋ, ਪਲੱਸ ਟੂ ਹੋਣੀ ਚਾਹੀਦੀ ਹੈਗੀ, ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਅਤੇ ਨੌਲੇਜ ਹੋਣੀ ਚਾਹੀਦੀ ਹੈ ਪੰਜਾਬੀ ਦੀ, ਅਤੇ ਦਸਵੀਂ ਜਿਹੜੀ ਕੀਤੀ ਹੋਣੀ ਚਾਹੀਦੀ ਹੈ ਵਿਦ ਪੰਜਾਬੀ ਹੋਣੀ ਚਾਹੀਦੀ ਹੈ ਉਹ। ਅਤੇ ਜਿਹੜਾ ਤੁਹਾਡੇ ਕੋਲ ਨਾ ਇੱਕ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਲਾਈਟ ਮੋਟਰ ਵਹੀਕਲ ਦਾ, ਮਤਲਬ ਕਿ ਗੱਡੀ ਵਾਲਾ। ਦੋ ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡੇ ਕੋਲ, ਅਤੇ ਜਿਹੜੀ ਉਮਰ ਹੈਗੀ ਉਹ ਅਠਾਰਾਂ ਤੋਂ ਸੈਂਤੀ ਸਾਲ ਦੀ ਹੋਣੀ ਚਾਹੀਦੀ ਹੈਗੀ। ਇਹਦੇ ਵਿੱਚ ਆਪਾਂ ਨੂੰ ਛੋਟ ਮਿਲੂਗੀ, ਮਤਲਬ ਕਿ ਜਿਹੜੇ ਐਸ ਸੀ ਕੈਟਾਗਰੀ ਦੇ ਹੋਣਗੇ ਉਹਨਾਂ ਨੂੰ ਪੰਜ ਸਾਲਾਂ ਦੀ ਛੋਟ ਹੈਗੀ, ਜਿਹੜੇ ਬੀ ਸੀ ਕੈਟਾਗਰੀ ਦੇ ਹੋਣਗੇ ਉਹਨਾਂ ਨੂੰ ਤਿੰਨ ਸਾਲਾਂ ਦੀ ਛੋਟ, ਮਤਲਬ ਕਿ ਬੀ ਸੀ ਵਾਲੇ ਚਾਲੀ ਸਾਲ ਤੱਕ ਭਰ ਸਕਦੇ ਨੇ ਅਤੇ ਐਸ ਸੀ ਵਾਲੇ ਬਿਆਲੀ ਸਾਲ ਤੱਕ, ਠੀਕ ਹੈ। ਇਹ ਪੋਸਟ ਭਰਨ ਲਈ ਤੁਹਾਨੂੰ ਮਤਲਬ ਕਿ ਇੱਕ ਫਾਰਮ ਆ ਜਿਹੜਾ, ਆਹ ਦੇਖੋ ਇੱਥੇ ਡਾਊਨਲੋਡ ਹੋ ਜਾਊਗਾ। ਆਹ ਦੇਖੋ, ਇੱਥੇ ਡਾਊਨਲੋਡ ਕਰਕੇ, ਮਤਲਬ ਕਿ ਕਲਿੱਕ ਕਰਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹ ਫਾਰਮ ਡਾਊਨਲੋਡ ਹੋ ਜਾਊਗਾ। ਤੁਸੀਂ ਇਹ ਫਾਰਮ ਭਰ ਕੇ, ਪੂਰੀ ਡਿਟੇਲ ਭਰ ਕੇ ਨਾ, ਜਿਹੜੀ ਇਹ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਆਫੀਸ਼ੀਅਲ ਐਡਰੈਸ ਆ ਉੱਥੇ ਭੇਜਣੀ ਹੈ। ਉਸ ਤੋਂ ਪਹਿਲਾਂ, ਭੇਜਣ ਤੋਂ ਪਹਿਲਾਂ ਨਾ ਤੁਸੀਂ ਜਿਹੜਾ ਸੌ ਰੁਪਏ ਦਾ ਡਰਾਫਟ ਕਟਾਉਣਾ ਹੈਗਾ ਆਸ ਇਸ ਨਾਮ 'ਤੇ। ਦੇਖੋ, ਆਹ ਨਾਮ ਲਿਖਿਆ, ਦੇਖੋ ਫਿਰ ਦੇਖੋ ਆਹ ਨਾਮ ਹੈਗਾ, ਇਸ ਨਾਮ 'ਤੇ ਨਾ ਤੁਸੀਂ ਕਟਵਾ ਦੇਣਾ ਗਾ ਅਤੇ ਕਟਵਾ ਕੇ ਨਾ ਨਾਲ ਡਰਾਫਟ ਲਾ ਕੇ ਭੇਜਣਾ ਗਾ। ਇਹ ਜਿਹੜੀਆਂ ਸੁਣੇ ਚਿੱਠੀ ਦੇ ਰਾਹੀਂ ਪੋਸਟ ਕਰਨਾ ਗਾ ਇਸ ਐਡਰੈਸ 'ਤੇ। ਛੱਬੀ ਤਰੀਕ ਲਾਸਟ ਹੈਗੀ, ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਪਹੁੰਚਣੇ ਚਾਹੀਦੇ ਨੇਗੇ। ਅਤੇ ਜਿਹੜਾ ਮਤਲਬ ਕਿ ਇਹ 'ਚੋਂ ਬੰਦੇ ਸਿਲੈਕਟ ਹੋਣਗੇ ਇੰਟਰਵਿਊ ਵਾਸਤੇ, ਉਹਨਾਂ ਦੀ ਲਿਸਟ ਪਾਈ ਜਾਊਗੀ। ਉਹਦੇ ਬਾਅਦ 'ਚੋਂ ਲਿਸਟ ਦੇ ਮੁਤਾਬਕ ਤੁਸੀਂ ਇੰਟਰਵਿਊ ਦੇ ਸਕਦੇ ਹੋਗੇ। ਚਲੋ ਤੁਹਾਨੂੰ ਮੈਂ ਜਿਹੜਾ ਇਹਦਾ ਫਾਰਮ ਆ ਉਹ ਦਿਖਾ ਦੇਣਾ ਮੈਂ ਕਿਸ ਤਰ੍ਹਾਂ ਦਾ ਫਾਰਮ ਹੈਗਾ। ਤੁਸੀਂ ਇਹ ਫਾਰਮ ਡਾਊਨਲੋਡ ਕਰ ਲੈਣਾ ਹੈਗਾ। ਚਲੋ ਇਹ ਫਾਰਮ ਡਾਊਨਲੋਡ ਹੋ ਗਿਆ, ਤੁਹਾਨੂੰ ਇਹ ਫਾਰਮ ਦਿਖਾ ਦੇਣਾ ਕਿਸ ਤਰ੍ਹਾਂ ਦਾ ਹੈਗਾ। ਦੇਖੋ, ਇਹ ਫਾਰਮ ਬਿਲਕੁਲ ਸਿੰਪਲ ਹੈਗਾ, ਇਹਦੇ ਵਿੱਚ ਕੋਈ ਵੱਡੀ ਚੌੜੀ ਗੱਲ ਨਹੀਂ ਹੈਗੀ। ਦੇਖੋ, ਇੱਥੇ ਤੁਸੀਂ ਫੋਟੋ ਲਾਉਣੀ ਹੈਗੀ ਅਤੇ ਆਹ ਜਿਹੜੀ ਡਿਟੇਲ ਹੈ ਪੂਰੀ ਪੂਰੀ ਧਿਆਨ ਨਾਲ ਭਰ ਕੇ ਨਾ ਤੁਸੀਂ ਐਡਰੈਸ 'ਤੇ ਭੇਜ ਦੇਣੀ ਹੈ ਅਤੇ ਨਾਲ ਸੌ ਰੁਪਏ ਦਾ ਡਰਾਫਟ ਕਟਾ ਕੇ ਦੇਣਾ ਹੈਗਾ।
ਇਹ ਤੁਸੀਂ ਨਾ ਜਿਹੜੀ ਚਿੱਠੀ ਹੈਗੀ ਖੇਤੀਬਾੜੀ ਦੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਐਡਰੈਸ ਹੈਗਾ ਇਹਦਾ, ਉਹ 'ਤੇ ਤੁਸੀਂ ਭੇਜ ਸਕਦੇ ਹੋ। ਅਤੇ ਬਾਕੀ ਇੱਕ ਬੇਨਤੀ ਹੈ ਬਈ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਇਸ ਤਰ੍ਹਾਂ ਦੀਆਂ ਨੌਕਰੀਆਂ ਦੀ ਜਾਣਕਾਰੀ ਅਤੇ ਹੋਰ ਸਰਕਾਰ ਦੀਆਂ ਸਕੀਮਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਤਾਂ ਆਪਣਾ ਜਿਹੜਾ ਇਹ ਸੰਦੀਪ ਨਾਗਰਾ ਅਤੇ ਇੱਕ sandeeptulaha, ਇਹ ਫੇਸਬੁੱਕ ਪੇਜ ਨੇਗੇ, ਫੋਲੋ ਕਰ ਲਿਓ ਤਾਂ ਜੋ ਤੁਹਾਨੂੰ ਜਾਣਕਾਰੀ ਮਿਲਦੀ ਰਹੂ। ਧੰਨਵਾਦ।